ਕਬੀਰ ਸਾਕਤ ਸੰਗ ਨਾ ਕੀਜੀਐ, ਦੂਰਹਿ ਜਾਈਐ ਭਾਗ। ਭਗਤ ਕਬੀਰ ਜੀ 131 ਨੰਬਰ ਸ਼ਲੋਕ ਵਿੱਚ ਸਮਝਾਉਂਦੇ। ਸਾਕਤ ਮੀਨ ਹੁੰਦਾ ਟੁੱਟਿਆ ਹੋਇਆ, ਪਰਮਾਤਮਾ ਤੋਂ ਦੂਰ, ਮਨਮੁਖ ਬੰਦਾ। ਕਹਿੰਦੇ ਭਾਈ ਉਹਦਾ ਸੰਗ ਨਹੀਂ ਕਰਨਾ ਚਾਹੀਦਾ, ਕਦੇ ਵੀ ਉਹਦੇ ਨਾਲ ਨਹੀਂ ਰਹਿਣਾ ਚਾਹੀਦਾ। ਦੂਰੈ ਜਾਈਏ ਭਾਗ, ਉਹਦੇ ਤੋਂ ਦੂਰ ਹੀ ਚੰਗਾ ਬੰਦਾ, ਉਹਦੇ ਤੋਂ ਦੂਰ ਰਹਿਣ ਵਿੱਚ ਹੀ ਭਲਾ ਹੈ। ਕਿਉਂ ਭਗਤ ਕਬੀਰ ਜੀ ਇਹ ਗੱਲ ਕਹਿ ਰਹੇ ਨੇ? ਬਾਸਨ ਕਾਰੋ ਪਰਸੀਐ, ਬਾਸਨ ਕਹਿੰਦੇ ਬਰਤਨ ਨੂੰ, ਕਾਰੋ ਕਾਲਾ, ਪਰਸੀਐ ਕਾਲੇ ਬਰਤਨ ਦੇ ਕੋਲ ਰਹੀਏ, ਤੋ ਕਛ ਲਾਗੈ ਦਾਗ, ਤੇ ਧੱਕੇ ਨਾਲ ਹੀ ਕਹਿੰਦੇ ਵੀ ਕਾਲਾ ਦਾਗ ਕੱਪੜਿਆਂ ਨੂੰ ਲੱਗ ਜਾਂਦਾ, ਉਹਦੀ ਕਾਲਖ ਕੱਪੜਿਆਂ ਨੂੰ ਲੱਗ ਜਾਂਦੀ, ਸਰੀਰ ਨੂੰ ਲੱਗ ਜਾਂਦੀ ਹੈ। ਜੇ ਕਾਲੇ ਭਾਂਡੇ ਦੇ ਕੋਲ ਰਵਾਂਗੇ, ਮੰਨ ਲਓ ਪਤੀਲਾ ਆਦਿਕ ਦੇਗ ਆਦਿਕ ਕਾਲੀ ਹੈ, ਤੇ ਉਹਦੇ ਕੋਲ ਰਹੀਏ, ਉਹਦੇ ਆਲੇ ਦੁਆਲੇ ਘੁੰਮੀਏ, ਤੇ ਧੱਕੇ ਦੇ ਨਾਲ ਹੀ ਸਰੀਰ ਨੂੰ ਜਾਂ ਕੱਪੜਿਆਂ ਨੂੰ ਕਾਲਖ ਲੱਗ ਜਾਂਦੀ। ਇਦਾਂ ਹੀ ਭਗਤ ਕਬੀਰ ਜੀ ਕਹਿੰਦੇ ਵੀ ਮਨਮੁਖ ਬੰਦੇ ਦਾ ਸੰਗ ਕਰੀਏ, ਸਾਕਤ ਦਾ ਸੰਗ ਕਰੀਏ, ਤੇ ਵਿਕਾਰਾਂ ਦੀ ਕਾਲਖ ਧੱਕੋ ਧੱਕ ਹੀ ਲੱਗ ਜਾਂਦੀ ਹੈ। ਕਬੀਰਾ ਰਾਮ ਨਾ ਚੇਤਿਓ, ਜਰਾ ਪਹੁੰਚਿਓ ਆਏ। 132 ਨੰਬਰ ਸ਼ਲੋਕ ਵਿੱਚ ਭਗਤ ਕਬੀਰ ਜੀ ਸਮਝਾਉਂਦੇ, ਕਹਿੰਦੇ ਵੀ ਜਵਾਨੀ ਵੇਲੇ ਪਰਮਾਤਮਾ ਨੂੰ ਯਾਦ ਨਹੀਂ ਕੀਤਾ, ਸਾਕਤਾਂ ਦਾ ਸੰਗ ਕਰਦੇ ਰਹੇ, ਟੁੱਟਿਆਂ ਦੀ ਯਾਰੀ ਸੀ ਤੇ ਪਰਮਾਤਮਾ ਵੀ ਯਾਦ ਨਹੀਂ ਆਇਆ। ਰਾਮ ਨਾ ਚੇਤਿਓ, ਰਾਮ ਅੱਲਾ ਵਾਹਿਗੁਰੂ ਨੂੰ ਚੇਤੇ ਕੀਤਾ ਹੀ ਨਹੀਂ। ਜਰਾ ਪਹੁੰਚਿਓ ਆਏ, ਜਰਾ ਬੁਢੇਪਾ, ਹੁਣ ਬੁਢੇਪਾ ਆ ਗਿਆ। ਲਾਗੀ ਮੰਦਰ ਦੁਆਰ ਤੇ, ਮੰਦਰ ਮੀਨ ਘਰ, ਦੁਆਰ ਦਰਵਾਜ਼ਾ। ਕਹਿੰਦੇ ਜੇ ਕਿਸੇ ਘਰ ਨੂੰ ਦਰਵਾਜ਼ੇ ਵੱਲੋਂ ਅੱਗ ਲੱਗ ਜਾਵੇ ਤੇ ਉੱਥੋਂ ਸਮਾਨ ਬਚਣਾ ਔਖਾ ਹੈ, ਨਹੀਂ ਬਚਾਇਆ ਜਾ ਸਕਦਾ। ਮੰਨ ਲਓ ਕਿਸੇ ਘਰ ਨੂੰ, ਕਿਸੇ ਥਾਂ ਨੂੰ ਦਰਵਾਜ਼ੇ ਵਾਲੇ ਪਾਸਿਓਂ ਹੀ ਅੱਗ ਲੱਗ ਜਾਵੇ, ਤੇ ਕਈ ਵਾਰੀ ਆਪਾਂ ਦੇਖਦੇ ਹਾਂ ਵੀ ਉਸ ਘਰ ਦੇ ਜੀਅ ਵੀ ਨਹੀਂ ਬਚਦੇ, ਉਹ ਵੀ ਖਤਮ ਹੋ ਜਾਂਦੇ ਨੇ। ਚਲੋ ਰੱਬੀ ਸਬੱਬੀ ਜੇ ਜੀਅ ਬਚ ਜਾਣ ਤੇ ਸਮਾਨ ਬਚਾਉਣਾ ਬਹੁਤ ਔਖਾ, ਨਹੀਂ ਬਚਿਆ ਜਾ ਸਕਦਾ ਸਮਾਨ, ਉਹਨੂੰ ਨਹੀਂ ਬਚਾਇਆ ਜਾ ਸਕਦਾ, ਸਾਰਾ ਸਮਾਨ ਹੀ ਸੜ ਜਾਂਦਾ।
ਇਦਾਂ ਹੀ ਸਾਨੂੰ ਸਮਝਾਉਂਦੇ ਭਈ ਜਵਾਨੀ ਤੇ ਨਿਕਲ ਗਈ ਵਿਕਾਰਾਂ ਦੇ ਵਿੱਚ, ਹੁਣ ਬੁਢੇਪਾ ਆ ਗਿਆ, ਹੁਣ ਕੀ ਬਚਣਾ, ਹੁਣ ਬਚਣ ਜੋਗਾ ਰਿਹਾ ਹੈ ਕੀ, ਹੁਣ ਜਪਣ ਜੋਗਾ ਰਿਹਾ ਹੈ ਕਿ? ਹੁਣ ਤੇ ਬੁਢੇਪਾ ਆ ਗਿਆ, ਹੁਣ ਤੇ ਵਾਹਿਗੁਰੂ ਨਹੀਂ ਹਾਏ ਹਾਏ ਨਿਕਲਣੀ। ਇਦਾਂ ਹੀ ਹੁੰਦਾ, ਬੁਢੇਪੇ ਵਿੱਚ ਕਿੱਥੇ ਜਪਿਆ ਜਾਂਦਾ, ਫਿਰ ਤੇ ਰੋਗ ਦੁੱਖ ਆ ਕੇ ਘੇਰਾ ਪਾ ਲੈਂਦੇ। ਕਬੀਰ ਕਾਰਨ ਸੋ ਭਇਓ ਜੋ ਕੀਨੋ ਕਰਤਾਰ। ਫਿਰ ਵੀ ਭਗਤ ਕਬੀਰ ਜੀ ਅਗਲੇ ਸ਼ਲੋਕ ਵਿੱਚ ਸਾਡੀ ਹਮਾਇਤ ਕਰਦੇ ਨੇ। ਕਾਰਨ ਕਹਿੰਦੇ ਸਬੱਬ ਨੂੰ, ਵਸੀਲੇ ਨੂੰ, ਸੋ ਭਇਓ, ਵਸੀਲਾ ਸਬੱਬ ਉਹ ਹੋਣਾ ਹੈ ਜੋ ਕੀਨੋ ਕਰਤਾਰ, ਜੋ ਕਰਤਾਰ ਵਾਹਿਗੁਰੂ ਨੇ ਕਰਨਾ। ਭਾਵ ਜੇ ਵਾਹਿਗੁਰੂ ਦੀ ਕਿਰਪਾ ਹੋਵੇ ਤੇ ਕਹਿੰਦੇ ਵੀ ਮਨੁੱਖ ਬੁਢੇਪੇ ਵਿੱਚ ਵੀ ਜੁੜ ਸਕਦਾ। ਵੈਸੇ ਤੇ ਬੁਢੇਪੇ ਵਿੱਚ ਨਹੀਂ ਜੁੜਿਆ ਜਾਂਦਾ, ਬੈਠਿਆ ਨਹੀਂ ਜਾਂਦਾ, ਚੌਂਕੜਾ ਨਹੀਂ ਵੱਜਦਾ, ਹੱਡ ਪੈਰ ਦੁਖਦੇ ਨੇ। ਪਰ ਜੇ ਵਾਹਿਗੁਰੂ ਜੀ ਕਿਰਪਾ ਕਰਨ, ਜੇ ਹੀਲਾ ਵਸੀਲਾ ਸਬੱਬ ਬਖਸ਼ਿਸ਼ ਕਰਨ, ਕਿਰਪਾ ਕਰਨ, ਫਿਰ ਕਹਿੰਦੇ ਬੁਢੇਪੇ ਵਿੱਚ ਵੀ ਮਨੁੱਖ ਜਪ ਸਕਦਾ ਹੈ। ਤਿਸ ਬਿਨ ਦੂਸਰ ਕੋ ਨਹੀਂ ਏਕੈ ਸਿਰਜਣਹਾਰ। ਇਹ ਹੀਲਾ ਵਸੀਲਾ ਇੱਕ ਸਿਰਜਣਹਾਰ ਵਾਹਿਗੁਰੂ ਨੇ ਕਰਨਾ, ਉਹਨੇ ਕਿਰਪਾ ਕਰਨੀ ਹੈ। ਇਸ ਲਈ ਉਹਦੇ ਚਰਨਾਂ ਵਿੱਚ ਅਰਦਾਸ ਕਰਿਆ ਕਰ, ਸੱਚੇ ਪਾਤਸ਼ਾਹ ਜੇ ਜਵਾਨੀ ਵਿੱਚ ਅਸੀਂ ਭੁੱਲ ਗਏ, ਜਵਾਨੀ ਵਿੱਚ ਸਾਖਤਾਂ ਦੀ ਸੰਗਤ ਕਰ ਲਈ, ਤੇ ਹੁਣ ਕਿਰਪਾ ਕਰੋ ਸਾਨੂੰ ਆਪਣੇ ਨਾਮ ਨਾਲ, ਆਪਣੀ ਬਾਣੀ ਨਾਲ ਜੋੜੋ। ਕਬੀਰ ਫਲ ਲਾਗੇ ਫਲਨ ਪਾਕਣ ਲਾਗੇ ਆੰਬ। ਇੱਕ ਹੋਰ ਉਦਾਹਰਨ ਦਿੰਦੇ ਅੰਬ ਦੀ, ਕਹਿੰਦੇ ਭਾਈ ਵਾਹਿਗੁਰੂ ਦੇ ਚਰਨਾਂ ਵਿੱਚ ਜੀਵਨ ਉਹਦਾ ਸਫਲਾ ਹੋਣਾ ਹੈ ਜਿਹਨੂੰ ਕੋਈ ਵਿਕਾਰਾਂ ਦੀ ਲਾਗ ਨਾ ਲੱਗੀ ਹੋਵੇਗੀ। ਫਲ ਦੀ ਉਦਾਹਰਨ, ਅੰਬ ਦੀ ਉਦਾਹਰਨ ਦਿੰਦੇ, ਕਹਿੰਦੇ ਵੀ ਇੱਕ ਜਿਹੜਾ ਅੰਬ ਦਾ ਬੂਟਾ ਹੈ, ਸਮਾਂ ਆਇਆ ਉਹਨੂੰ ਬੂਰ ਪਿਆ, ਫੁੱਲ ਲੱਗੇ, ਫਲ ਲਾਗੇ ਫਲਨ, ਫੁੱਲਾਂ ਤੋਂ ਫਲ ਬਣੇ, ਬੂਰ ਤੋਂ ਫਲ ਬਣੇ, ਅੰਬ ਬਣੇ। ਕੋਈ ਵੀ ਫਰੂਟ ਲਾ ਲਓ, ਕੋਈ ਫਲ ਲਾ ਲਓ। ਪਾਕਣ ਲਾਗੇ ਆਮ, ਇੱਥੇ ਅੰਬ ਦੀ ਉਦਾਹਰਨ ਦਿੰਦੇ, ਕਹਿੰਦੇ ਵੀ ਉਹ ਪੱਕਣ ਲੱਗ ਪਿਆ। ਇਹਦੇ ਵਿੱਚ ਹੀ ਹਨੇਰੀਆਂ ਦੀ ਰੁੱਤ ਆ ਗਈ, ਹਵਾਵਾਂ ਚੱਲਣ ਲੱਗ ਪਈਆਂ, ਹਨੇਰੀਆਂ ਝੱਖੜ ਚੱਲਣ ਲੱਗ ਪਏ, ਤੇ ਕਈ ਜਿਹੜੇ ਅੰਬ ਸੀ ਨਾ, ਹਨੇਰੀ ਹਵਾ ਦੇ ਹੁਲਾਰੇ ਦੇ ਨਾਲ ਪੱਕੇ ਹੋਏ ਸੀ ਤੇ ਜ਼ੋਰ ਪੈਣ ਦੇ ਨਾਲ ਟਾਹਣੇ ਨਾਲੋਂ ਟੁੱਟ ਕੇ ਥੱਲੇ ਡਿੱਗੇ। ਜਦੋਂ ਥੱਲੇ ਡਿੱਗੇ ਤੇ ਉਹਨਾਂ ਤੋਂ ਦੱਬ ਲੱਗ ਗਈ, ਦਾਗ ਲੱਗ ਗਿਆ।
ਜਾਂ ਕਈ ਫਲ ਇਹੋ ਜਿਹੇ ਹੁੰਦੇ ਨੇ ਜਿਹੜੇ ਦਰਖਤ ਨਾਲੋਂ ਤੇ ਸਬੂਤੇ ਉਤਰਦੇ, ਸਾਫ਼ ਉਤਰਦੇ, ਪਰ ਜਦੋਂ ਮੰਡੀ ਵਿੱਚ ਉਹਨਾਂ ਦੀ ਪੈਕਿੰਗ ਕੀਤੀ ਜਾਂਦੀ ਹੈ, ਟੋਕਰੇ ਆਦਿਕ ਵਿੱਚ ਰੱਖਿਆ ਜਾਂਦਾ, ਤੇ ਕਈ ਫਲਾਂ ਨੂੰ ਜਿਹੜੀ ਹੈ ਟੋਕਰੇ ਡੱਬੇ ਦੀ ਦੱਬ ਲੱਗ ਜਾਂਦੀ ਹੈ। ਕਹਿੰਦੇ ਫਿਰ ਉਹਨਾਂ ਦਾ ਮੁੱਲ ਘਟ ਜਾਂਦਾ ਹੈ। ਜਿਨ੍ਹਾਂ ਨੂੰ ਦੱਬ ਲੱਗੀ, ਜਿਨ੍ਹਾਂ ਨੂੰ ਦਾਗ ਲੱਗਾ ਨਾ, ਉਹਨਾਂ ਦਾ ਮੁੱਲ ਘਟ ਗਿਆ। ਜਾਏ ਪਹੁੰਚੇ ਖਸਮ ਕੋ ਜੋ ਬੀਚ ਨ ਖਾਈ, ਕਾਂਭ ਕਾਂਭ ਦੱਬ। ਜਿਨ੍ਹਾਂ ਨੂੰ ਰਸਤੇ ਵਿੱਚ ਦੱਬ ਨਹੀਂ ਲੱਗੀ ਜਾਂ ਡਿੱਗ ਕੇ ਦੱਬ ਦਾਗ ਨਹੀਂ ਲੱਗਾ, ਕਹਿੰਦੇ ਉਹ ਤੇ ਮਾਲਕ ਦੇ ਦਰ ਤੇ ਪਹੁੰਚ ਗਏ ਪੂਰੇ ਰੇਟ ਵਿੱਚ, ਉਹਨਾਂ ਦਾ ਮੁੱਲ ਪਿਆ ਪੂਰਾ। ਜਿਨ੍ਹਾਂ ਨੂੰ ਦੱਬ ਦਾਗ ਲੱਗ ਗਏ, ਕਹਿੰਦੇ ਵੀ ਉਹਨਾਂ ਦਾ ਰੇਟ ਘਟ ਗਿਆ, ਅੱਧਾ ਰਹਿ ਗਿਆ। ਇਸੇ ਤਰ੍ਹਾਂ ਹੀ ਭਾਈ ਜਿਨ੍ਹਾਂ ਨੂੰ ਨਾਮ ਰੂਪੀ ਫਲ ਪ੍ਰਾਪਤ ਹੋਇਆ, ਜਿਹੜੇ ਨਾਮ ਨਾਲ ਜੁੜਦੇ ਨੇ, ਗੁਰੂ ਨਾਲ ਜੁੜਦੇ ਨੇ, ਉਹ ਤੇ ਵਾਹਿਗੁਰੂ ਦੇ ਦਰ ਤੇ ਪ੍ਰਵਾਨ ਹੋ ਜਾਂਦੇ। ਤੇ ਜਿਨ੍ਹਾਂ ਨੂੰ ਵਿਕਾਰਾਂ ਦੀ ਦੱਬ ਲੱਗ ਜਾਂਦੀ, ਸਾਕਤ ਦਾ ਸੰਗ ਮਿਲ ਕੇ ਦਾਗ ਲੱਗ ਗਿਆ, ਕਹਿੰਦੇ ਉਹ ਵਾਹਿਗੁਰੂ ਦੇ ਦਰ ਤੇ ਹੌਲੇ ਪੈ ਗਏ, ਵਾਹਿਗੁਰੂ ਦੇ ਦਰ ਤੇ ਉਹ ਪ੍ਰਵਾਨ ਨਾ ਹੋਏ। ਸੋ ਵਾਹਿਗੁਰੂ ਦੇ ਦਰ ਤੇ ਪ੍ਰਵਾਨ ਹੋਣਾ ਹੈ, ਜੀਵਨ ਸਫਲਾ ਕਰਨਾ ਹੈ, ਤੇ ਕਹਿੰਦੇ ਭਾਈ ਗੁਰਮੁਖਾਂ ਦੀ ਸੰਗਤ ਕਰ, ਜੁੜਿਆਂ ਦਾ ਸੰਗ ਕਰ, ਗੁਰੂ ਦੀ ਸੰਗਤ ਕਰ, ਇਹਦੇ ਨਾਲ ਜੀਵਨ ਸਫਲਾ।